ਇਹ ਭਾ ਤੇਰਾ ਆਖਰੀ ਪੈਂਚਰ ਹੀ ਤੇ ਇਸ ਤੋਂ ਬਾਅਦ ਨਹੀਂ ਕੋਈ ਪੈਂਚਰ ਲੱਗਣਾ।
ਕਿਉਂ, ਕੀ ਗੱਲ ਆ? ਇਹ ਤੋਂ ਬਾਅਦ ਅਸੀਂ ਇਹਨੂੰ ਕੀ ਕਰਨਾ ਫਿਰ?
ਇਹਨੂੰ ਮੈਂ ਕੱਢ ਦਿੰਨਾ ਤੇ ਹਾਰ ਪਾ ਲਿਓ ਇਹਦਾ ਮੁੜ ਕੇ। 10 50 ਪੈਂਚਰ ਤੇ ਅੱਗੇ ਲੱਗੇ ਇਹਦੇ ਵਿੱਚ, ਤੇ ਹੋਰ ਕਿੰਨੇ ਕੁ ਪੈਂਚਰ ਲਾਉਣੇ ਆ?
ਭਾ, ਟੂਬ ਵੀ ਤੇ ਇੱਥੋਂ ਪਵਾ ਕੇ ਖੜੀ ਆ।
ਜੇ ਇੱਥੋਂ ਪਵਾਈ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਇਹਦੀ ਮੱਤ ਮਰਾਓ। ਇਹ ਸਾਈਕਲ ਆ ਨਿਆਣਿਆਂ ਦੇ ਸਕੂਲ ਸਕਾਲ ਜਾਣ ਨੂੰ, ਤੁਸੀਂ ਇਹ ਤੇ ਪੱਠੇ ਢੋਂਦੇ ਰਹਿੰਦੇ ਸਾਰੀ ਦਿਹਾੜੀ।
ਉਹ ਭਰਾਵਾ, ਪੱਠੇ ਦੇ ਉੱਤੇ ਤਾਂ ਲਿਆਈ ਦੇ ਆ, ਉਹ ਰੇੜੀ ਲੈ ਗਿਆ ਕੋਈ ਮੰਗ ਕੇ, ਉਹਦਾ ਰਿਮ ਵਿੰਗਾ ਕਰਕੇ ਤੇ ਘਰ ਲਾ ਗਿਆ ਈ ਉਹ।
ਉਹ ਤਾਂ ਠੀਕ ਹੈ, ਤੇ ਇਹਦਾ ਕਿਉਂ ਜਲੂਸ ਕੱਢਣ ਡਿਆ? ਸਾਈਕਲ ਦਾ ਤੇ ਤੂੰ ਕੱਢਿਆ ਹੀ ਕੱਢਿਆ ਆ। ਨਾਲੇ ਭਾ ਗੱਲ ਸੁਣ, 3 ਮਹੀਨੇ ਹੋ ਗਏ ਤੈਨੂੰ ਟੂਪੂ ਆ ਕੇ ਖੜੀ ਨੂੰ, ਤੂੰ ਰੁਪਈਆ ਵੀ ਨਹੀਂ ਦੇ ਕੇ ਗਿਆ। ਹੁਣ ਤੂੰ ਪੈਸੇ ਦੇਣੇ ਜਾਂ ਮੈਂ ਲਾਵਾਂ ਤੇਰਾ ਸਾਈਕਲ ਅੰਦਰ?
ਟੂਬ ਤੁਸੀਂ ਬੜੀ ਸਾਊ ਪਾ ਕੇ ਦਿੱਤੀ ਆ, ਤੀਜੇ ਕੁ ਦਿਨ ਪੈਂਚਰ ਹੋ ਜਾਂਦੀ ਆ। ਮਾੜੀ ਟੂਬ ਪਾ ਕੇ ਸਾਈਕਲ ਤੁਸੀਂ ਮੇਰੇ ਮੱਥੇ ਮਾਰਿਆ ਵਾ।
ਟੂਬ ਤੇ ਚੰਗੀ, ਤੁਸੀਂ ਬੰਦੇ ਹੀ ਮਾੜੇ ਆ।
ਉਹ ਭਾ, ਥੋੜਾ ਅਕਲ ਨਾਲ ਕੂ।
ਮੈਂ ਤੇ ਅਕਲ ਨਾਲ ਹੀ ਕੂੰਡਿਆ, ਤੁਹਾਨੂੰ ਹੀ ਨਹੀਂ ਅਕਲ ਹੈਗੀ। 1.5 ਕੁਆਂਟਲ ਤੁਹਾਡੇ ਭਾਪੇ ਦਾ ਭਾਰ ਆ, ਉਹਨੂੰ ਤੁਸੀਂ ਕਦੀ ਸਾਈਕਲ ਤੇ ਬਹਾ ਕੇ ਇੱਧਰ ਨੂੰ ਲੈ ਜਾਂਦੇ, ਕਦੀ ਇੱਧਰ ਨੂੰ ਲੈ ਜਾਂਦੇ। ਉਹਦੇ ਵਾਸਤੇ ਸਾਈਕਲ ਨਹੀਂ ਵਾਰਾ ਖਾਣਾ, ਘੋੜਾ ਰੇੜਾ ਲਓ।
ਉਹ ਭਾ, ਤੂੰ ਬਹੁਤੀਆਂ ਗੱਲਾਂ ਨਾ ਮਾਰ, ਕੰਮ ਕਰ ਤੇ ਮੈਨੂੰ ਦੱਸ ਟਾਈਮ ਕਿੰਨਾ ਕੁ ਲੱਗਣਾ।
ਟਾਈਮ ਲੱਗਣਾ ਭਾਇਆ, ਜੇ ਤੂੰ ਏਦਾਂ ਕਰ ਸ਼ਾਮੀ ਆ ਜੀ।
ਚੱਲ ਠੀਕ ਆ, ਫਿਰ ਮੈਂ ਸ਼ਾਮੀ ਆਉਣਾ।
ਦਿਨਾ ਤੈਨੂੰ ਵੀ ਸ਼ਾਮਾਂ ਨੂੰ ਸਾਈਕਲ ਹਾਰ ਪਾ ਕੇ, ਜਿੰਨਾ ਤੂੰ ਪੈਸਿਆਂ ਤੋਂ ਖਰਾਬ ਕੀਤਾ ਨਾ, ਮਰੋਨਾ ਕੋਈ ਨਹੀਂ ਤੇਰੇ ਵੀ ਗੇੜੇ।
ਉਹ ਅੱਜ ਕੱਲ੍ਹ ਚੋਰਾਂ ਦਾ ਵੀ ਕੁਛ ਨਹੀਂ ਹਾਲ। ਟਾਇਰ ਟੂਬ ਲਾਹ ਕੇ ਲੈ ਗਏ, ਰਿਮ ਉੱਥੇ ਸੁੱਟ ਕੇ ਚਲ ਗਏ ਆ। ਵੀ ਦੱਸ ਤੁਸੀਂ ਇਹ ਵੀ ਲਾਹ ਕੇ ਲੈ ਜਾਓ। ਚੋਰ ਮੇਰੇ ਹਿਸਾਬ ਨਾਲ ਵਾਹਵਾ ਇਮਾਨਦਾਰ ਸੀ, ਜਿੰਨਾ ਕੁ ਲੋੜ ਸੀ ਸਮਾਨ ਦੀ ਉਨਾ ਕੁ ਲਾਹ ਕੇ ਲੈ ਗਏ ਆ। ਅਜੇ ਤਾਂ ਸਾਈਕਲ ਨੂੰ ਜਿੰਦਰਾ ਵੱਜਾ ਸੀ, ਨਾ ਜਿੰਦਰਾ ਵੱਜਾ ਹੁੰਦਾ ਤਾਂ ਸਾਰਾ ਸਾਈਕਲ ਹੀ ਲੈ ਜਾਣਾ ਸੀ ਉਹਨਾਂ ਨੇ। ਉਹ ਕੀ ਹਾਲ ਆ ਵੀਰ?
ਫਰਕ ਅੱਗੇ ਨੂੰ।
ਟਾਈਮ ਹੈਗਾ ਵਾ?
ਟਾਈਮ ਹੀ ਟਾਈਮ, ਕੰਮ ਦੱਸੋ।
ਆਹ ਸਾਈਕਲ ਠੀਕ ਕਰਾਉਣਾ ਹੈ।
ਕੀ ਚੱਕਰ ਪੈ ਗਿਆ?
ਚੱਕਰ ਬਸ ਚੱਕਰ ਖਾ ਕੇ ਡਿੱਗ ਪਿਆ ਸੀ।
ਇਹਦਾ ਕੀ ਰੇਮ ਹੀ ਕੱਲਾ ਆ, ਟਾਇਰ ਟੂਰ ਹੈ ਹੀ ਨਹੀਂ ਆ, ਪਟਰੀ ਤੇ ਚਲਾਉਣਾ ਇਹਨੂੰ?
ਉਹ ਨਹੀਂ ਯਾਰ, ਹਵੇਲੀ ਦਾ ਕੋਈ ਟਾਇਰ ਟੂਬ ਲਾਹ ਕੇ ਲੈ ਗਿਆ ਇਹਦਾ ਰਿਮ ਤੇ ਮਾੜਾ ਚੰਗਾ ਜੋੜ ਕੇ ਮੈਂ ਲੈ ਆਇਆ ਇਹਦਾ।
ਫਿਰ ਹੁਣ ਇਹਦਾ ਕਰਨਾ ਕੀ ਆ?
ਕਰਨਾ ਕੀ, ਧੂਫ ਵੱਟੀ ਕਰ ਇਹਦੀ। ਵੀ ਦੱਸ ਟਾਇਰ ਟੂਬ ਤੈਨੂੰ ਕਹਿਣ ਡਿਆ, ਟਾਇਰ ਟੂਬ ਪਾ ਦੇ, ਟਾਇਰ ਟੂਬ ਲਾਹ ਕੇ ਲੈ ਗਿਆ, ਹੋਰ ਕੀ ਕਰਨਾ ਇਹਦਾ?
ਅੱਗੇ ਕਰਕੇ ਇਹਨੂੰ ਸਟੈਂਡ ਲਾਓ।
ਸਟੈਂਡ ਨਹੀਂ ਇਹਦਾ ਲੱਗਦਾ, ਇਹਨੂੰ ਢੋਈ ਲਾਉਣੀ ਪੈਂਦੀ ਹੈ।
ਕਿਉਂ, ਇਹਦੇ ਮਣਕੇ ਹਿੱਲੇ ਆ? ਚੱਲ ਫਿਰ ਲੰਮੇ ਪਾਓ ਇਹਨੂੰ ਇੱਥੇ।
ਹੁਣ ਟਾਇਰ ਟੂਬ ਨਵੇਂ ਪਾਉਣੇ ਆ।
ਤੂੰ ਪੁਰਾਣੇ ਪਾ ਦੇ, ਕੋਈ ਗੱਲ ਨੀ, ਉਹਨੂੰ ਕਿਹੜਾ ਪਹਾੜਾਂ 'ਚ ਲੈ ਕੇ ਜਾਣਾ ਵਾ, ਧੋਣੇ ਤੇ ਪੱਠੇ ਹੀ ਆ ਇਹਦੇ ਨਾਲ।
ਰਿਮ ਵੀ ਜਗਾ ਲਿਆ ਇਹਦਾ।
ਤੂੰ ਕੋਈ ਗੱਲ ਨਹੀਂ, ਇਕੱਲੇ ਟਾਇਰ ਹੀ ਪਾਉਣੇ ਆ, ਰਿਮ ਨਹੀਂ ਪਾਉਣਾ।
ਉਹ ਤੂੰ ਵੀ ਉੱਠ ਜਾ ਕੇ ਸਾਰੀ ਦਿਹਾੜੀ ਪਿਆ ਰਹਿਣਾ ਰਾਸ਼ਨ ਖਾ ਕੇ, ਜਿੱਦਾਂ ਰੂੜੀ ਤੇ ਕੁੱਤਾ ਪਿਆ ਹੁੰਦਾ। ਟਾਇਰ ਟੂਬ ਫੜ ਕੇ ਲਿਆ ਇੱਥੋਂ, ਵੇਂਦਾ ਵੇ ਮੇਰੇ ਵੱਲ ਕਿੱਦਾਂ ਡਰੀ ਗਾਂ ਨੂੰ।
ਲਓ ਉਸਤਾਦ ਜੀ।
ਓਏ ਆਹ ਤਾਂ ਮੈਨੂੰ ਪਹਿਲਾਂ ਹੀ ਗਲੀ ਜਿਹੀ ਲੱਗਣ ਡਈ ਆ, ਕਿਤੇ ਪੈਂਚਰ ਤਾਂ ਨਹੀਂ ਆ ਪਹਿਲਾਂ ਹੀ?
ਨਹੀਂ ਨਹੀਂ ਭਰਾਵਾ, ਚੈੱਕ ਕਰਾ ਕੇ ਵਿਖਾ ਦਿੰਦੇ, ਪੈਂਚਰ ਨਹੀਂ ਕੋਈ ਵੀ। ਆ ਦਈ ਪੰਪ ਮੁੜਿਆ।
ਉਸਤਾਦ ਮੇਰਾ ਜਿੱਥੇ ਇੱਕ ਵਾਰੀ ਪੈਂਚਰ ਲਾ ਦਿੰਦਾ ਨਾ, ਉੱਥੋਂ ਦੁਬਾਰੇ ਟੂਬ ਨਹੀਂ ਪੈਂਚਰ ਹੁੰਦੀ।
ਉਹ ਤੈਨੂੰ ਮੈਂ ਇਹ ਪੰਪ ਨਹੀਂ ਕਹਿਣ ਡਿਆ, ਹਵਾ ਵਾਲਾ ਪੰਪ ਕਹਿਣ ਡਿਆ ਆ।
ਲਓ ਉਸਤਾਦ ਜੀ।
ਜਾ ਵਾ ਤੂੰ ਘਰੋਂ ਚਾਹ ਫੜ ਲਿਆ, ਸਵੇਰ ਦੀ ਚਾਹ ਵੀ ਨਹੀਂ ਪੀਤੀ।
ਚਾਹ ਦੀ ਤੇ ਵੈਸੇ ਲੋੜ ਹੀ ਨਹੀਂ।
ਭਾਈ, ਤੁਹਾਡੇ ਲਈ ਮੰਗਾਈ ਵੀ ਕਿੰਨੇ?
ਵੈਸੇ ਵੀ ਮੈਂ ਪੀ ਗਈ ਆ। ਤੁਹਾਨੂੰ ਜੋ ਗੁਰੂਆ, ਤੁਸੀਂ ਪਤਾ ਨਹੀਂ ਕਿੱਦਾਂ ਸਾਰੀ ਦਿਹਾੜੀ ਇਦਾਂ ਬੈਠੇ ਰਹਿੰਦੇ ਆ। ਮੇਰੇ ਕੋਲ ਤੇ ਪੈਰਾਂ ਮਾਰ ਬੈਠਾ ਨਹੀਂ ਜਾਂਦਾ ਤੇ।
ਬੈਠਾ ਮੇਰੇ ਕੋਲ ਨਹੀਂ ਜਾਂਦਾ, ਤਾਈਓ ਮੈਂ ਫੱਟੀ ਰੱਖੀ ਆ।
ਓਏ ਆਪਣੇ ਕੋਲ ਪੰਪੂ ਪੰਪੂ ਜਿਹਾ ਵਾਲਾ ਹਾਰਨ ਹੈਗਾ, ਉਹ ਵੀ ਲਵਾਉਣਾ ਵਾ।
ਹਾਂ, ਕੀ ਗੱਲ, ਕੁਲਫੀਆਂ ਦਾ ਸੀਜ਼ਨ ਲਾਉਣਾ?
ਵੈਸੇ ਨਾਂ ਕੀ ਤੇਰਾ?
ਨਾ ਮੇਰਾ ਵੀਰ ਜੀ ਵੰਸ਼।
ਆ ਜਿੱਦਾਂ ਦੀ ਤੇਰੀ ਕੂਣੀ ਆ ਨਾ, ਏਦਾਂ ਫਿਰ ਦੁਕਾਨ ਦਾ ਵੰਸ਼ ਨਹੀਂ ਗਾਂਹ ਵੱਧਦਾ।